ਆਹ ਜਿਹੜੀ ਪੰਜਾਬ ਸਰਕਾਰ ਹੈ, ਹੈਰਾਨੀ ਹੁੰਦੀ, ਤੁਹਾਨੂੰ ਪਤਾ ਯਾਰ, ਇਹਨੇ ਨਾ ਵੱਡੇ ਵੱਡੀਆਂ ਗੱਡੀਆਂ ਜਿਹੜੀਆਂ ਆਪਣੇ ਕਾਫਲੇ 'ਚ ਆਪਣੇ ਮੰਤਰੀਆਂ ਨੂੰ ਦੇਣ ਦੀ ਪ੍ਰਪੋਜ਼ਲ ਬਣਾ ਲਈ ਹੈ। ਮਤਲਬ ਹੈਰਾਨੀ ਹੁੰਦੀ ਵੀ ਇਹ ਆਮ ਆਦਮੀ ਦਾ ਕੋਈ ਸੰਕੇਤ ਦੇ ਰਹੇ ਆ ਵੀ ਚਿੜੀ ਦੇ ਪਹੁੰਚੇ ਜਿੰਨਾ ਪੰਜਾਬ ਆ, ਇੱਥੇ ਮੁੱਖ ਮੰਤਰੀ ਹੈਲੀਕਾਪਟਰ ਲੈ ਕੇ ਕਿਉਂ ਵਰਤਦੇ ਆ? ਇਹ ਤਾਂ ਉਦਾਂ ਹੀ ਕਾਰਾਂ 'ਚ ਬਾਈ ਰੋਡ ਜਾਇਆ ਜਾ ਸਕਦਾ। ਔਰ ਜਿਹੜੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਇੱਥੇ ਹੂਟਰ ਮਾਰਦੀਆਂ ਕਾਫਲੇ ਕਿੱਦਾਂ ਲੰਘ ਜਾਂਦੇ ਲਾਗਿਓਂ ਦੀ, ਤੇ ਉਹਨਾਂ ਕਿਸੇ ਗੱਲੋਂ ਚੋਂ ਤੁਸੀਂ ਘੱਟ ਕੀਤਾ ਕੋਈ ਗੱਲ ਕਿ ਉਹ ਤੋਂ ਉੱਪਰ ਲੰਘ ਗਏ ਤੁਸੀਂ ਪਿਛਲੀਆਂ ਸਰਕਾਰਾਂ ਨਾਲੋਂ? ਹੈਰਾਨੀ ਦੀ ਗੱਲ ਆ, 1000 ਰੁਪਈਆ ਲੇਡੀਜ਼ ਦੇ ਖਾਤੇ 'ਚ ਪਾਉਣ ਦੀ ਗੱਲ ਚੱਲੀ, ਤੁਸੀਂ ਕਿੱਥੇ ਰਹਿ ਓਲਡ ਪੁਰਾਣੀ ਪੈਨਸ਼ਨ ਇਹਨਾਂ ਨੂੰ ਦਿੱਤੀ ਮੁਲਾਜ਼ਮਾਂ ਨੂੰ, ਕਿੱਥੇ ਗੱਲ ਰਹਿ ਗਈ ਉਹ? ਮੁਲਾਜ਼ਮਾਂ ਨੂੰ ਡੀਏ ਨਹੀਂ ਦਿੱਤਾ ਗਿਆ, ਮੁਲਾਜ਼ਮਾਂ ਨੂੰ ਕੋਈ ਪੇ ਕਮਿਸ਼ਨ ਦਾ ਏਰੀਅਰ ਨਹੀਂ ਦਿੱਤਾ ਜਾ ਰਿਹਾ। ਫਿਰ ਤੁਸੀਂ ਕਿੱਦਾਂ ਦਾਅਵਾ ਕਰ ਸਕਦੇ ਹੋ ਪੰਜਾਬ ਸਰਕਾਰ ਦੇ, ਤੁਸੀਂ ਪੰਜਾਬ ਦੇ ਲੋਕਾਂ ਦੇ, ਪੰਜਾਬ ਸਰਕਾਰ ਜਿਹੜੀ ਬੜੀ ਖੈਰ ਉਹਨੂੰ ਇੱਕ ਅਹਿਸਾਸ ਕਰਾ ਦਿੱਤਾ ਵੀ ਕੱਲ ਨੂੰ ਤੈਨੂੰ ਆਉਣਾ ਪੈਣਾ ਲੋਕਾਂ 'ਚ, ਤੈਨੂੰ ਜਵਾਬ ਦੇਣਾ ਪੈਣਾ ਇਹਨਾਂ ਦਾ ਝੂਠੇ ਵਾਅਦਿਆਂ ਨੂੰ ਜੇ ਤੂੰ ਪੂਰੇ ਨਹੀਂ ਕੀਤੇ। ਪੰਜਾਬ ਦੇ ਲੋਕ ਬਹੁਤ ਸਿਆਣੇ ਆ, ਜੇ ਇਹਨਾਂ ਨੇ ਤੁਹਾਨੂੰ ਐਡਾ ਵੱਡਾ ਮੈਂਡੇਟ ਦਿੱਤਾ ਨਾ, ਐਡੇ ਵੱਡੇ ਤਰੀਕੇ ਨਾਲ ਤੁਹਾਨੂੰ ਹਰਾਉਣ ਨੂੰ ਵੀ ਇਹ ਪੂਰੀ ਪੂਰੀ ਆਪਣਾ ਦਿਖਾ ਦੇਣਗੇ ਕੈਲੀਬਰ, ਆਪਣਾ ਪੋਟੈਂਸ਼ੀਅਲ ਦਿਖਾ ਦੇਣਗੇ ਔਰ ਦਿਖਾ ਦੇਣਗੇ ਵੀ ਅਸੀਂ ਕਿੰਨੇ ਸੁਚੇਤ ਹੈ ਔਰ ਕਿੰਨੇ ਵਿਜੀਲੈਂਟ ਹੈ। ਇਹ ਤੁਸੀਂ ਦੇਖ ਲਿਓ, ਚੇਤੇ ਰੱਖਿਓ, ਦਿਨ ਆਉਣ ਵਾਲਾ ਹੀ ਹੈ, 27 ਕੋਈ ਬਹੁਤੀ ਦੂਰ ਨਹੀਂ ਹੈਗਾ। ਆ ਝਾੜੂ ਵਾਲੀ ਸਰਕਾਰ, ਆ ਜਿਹੜੀ ਪੰਜਾਬ ਸਰਕਾਰ ਹੈ, ਹੈਰਾਨੀ ਹੁੰਦੀ, ਤੁਹਾਨੂੰ ਪਤਾ ਯਾਰ, ਇਹਨੇ ਨਾ ਵੱਡੇ ਵੱਡੀਆਂ ਗੱਡੀਆਂ ਜਿਹੜੀਆਂ ਆਪਣੇ ਕਾਫਲੇ 'ਚ ਆਪਣੇ ਮੰਤਰੀਆਂ ਨੂੰ ਦੇਣ ਦੀ ਪ੍ਰਪੋਜ਼ਲ ਬਣਾ ਲਈ ਹੈ। ਮਤਲਬ ਹੈਰਾਨੀ ਹੁੰਦੀ ਵੀ ਇਹ ਆਮ ਆਦਮੀ ਦਾ ਕੋਈ ਸੰਕੇਤ ਦੇ ਰਹੇ ਆ, ਇਹ ਆਮ ਆਦਮੀ ਹੈ। ਔਰ ਜਿਹੜੇ ਮੁੱਖ ਮੰਤਰੀ ਸਾਹਿਬ ਸਾਡੇ ਇਹ ਕਹਿੰਦੇ ਸੀ ਵੀ ਚਿੜੀ ਦੇ ਪਹੁੰਚੇ ਜਿੰਨਾ ਪੰਜਾਬ ਆ, ਇੱਥੇ ਮੁੱਖ ਮੰਤਰੀ ਹੈਲੀਕਾਪਟਰ ਲੈ ਕੇ ਕਿਉਂ ਵਰਤਦੇ ਆ? ਇਹ ਤਾਂ ਉਦਾਂ ਹੀ ਕਾਰਾਂ 'ਚ ਬਾਈ ਰੋਡ ਜਾਇਆ ਜਾ ਸਕਦਾ। ਔਰ ਜਿਹੜੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਇੱਥੇ ਹੂਟਰ ਮਾਰਦੀਆਂ ਕਾਫਲੇ ਕਿੱਦਾਂ ਲੰਘ ਜਾਂਦੇ ਲਾਗਿਓਂ ਦੀ, ਤੇ ਉਹਨਾਂ ਕਿਸੇ ਗੱਲੋਂ ਚੋਂ ਤੁਸੀਂ ਘੱਟ ਕੀਤਾ ਕੋਈ ਗੱਲ ਕਿ ਉਹ ਤੋਂ ਉੱਪਰ ਲੰਘ ਗਏ ਤੁਸੀਂ ਪਿਛਲੀਆਂ ਸਰਕਾਰਾਂ ਨਾਲੋਂ? ਹੂਟਰ ਮਾਰਨ ਚੋਂ ਕਾਫਲਿਆਂ ਚੋਂ ਕੋਈ ਘਟਿਆ, ਹੈਲੀਕਾਪਟਰ ਦੀ ਵਰਤੋਂ ਘਟੀ? ਔਰ ਹੈਰਾਨੀ ਦੀ ਗੱਲ ਹੈ, ਮੈਨੂੰ ਹੈਰਾਨੀ ਹੁੰਦੀ ਵੀ ਮੁੱਖ ਮੰਤਰੀ ਸਾਹਿਬ ਤੁਹਾਡਾ ਕੈਲੀਬਰ ਕਿੰਨਾ ਕਾ ਵੀ ਤੁਹਾਨੂੰ ਇਹ ਨਹੀਂ ਪਤਾ ਵੀ ਇਹ ਇੱਕ ਮੋਡ ਆਫ ਟਰਾਂਸਪੋਰਟ ਹੈ ਹੈਲੀਕਾਪਟਰ। ਸੀਐਮ ਦੀ ਪੋਸਟ ਇੰਪੋਰਟੈਂਟ ਆ, ਉਹਦੇ ਕੋਲ ਸੀਮਤ ਸਮਾਂ ਆ, ਉਹਨੂੰ ਹੈਲੀਕਾਪਟਰ ਵਰਤਣਾ ਪੈਂਦਾ ਆ। ਮਤਲਬ ਹੈਲੀਕਾਪਟਰ ਤੇ ਇਤਰਾਜ਼ ਨਹੀਂ ਸੀ ਹੋਣਾ ਚਾਹੀਦਾ, ਪਰ ਤੁਹਾਡਾ ਆਈਕਿਊ ਨਹੀਂ, ਤੁਹਾਨੂੰ ਜੱਜਮੈਂਟ ਨਹੀਂ ਹੁੰਦੀ ਵੀ ਉਹਨੂੰ ਉਹ ਹੈਲੀਕਾਪਟਰ ਤੇ ਤੰਜ ਕੱਸਣਾ ਇੱਕ ਕਮੇਡੀਅਨ ਦਾ ਕੰਮ ਹੋ ਸਕਦਾ, ਪਰ ਇੱਕ ਬ੍ਰਿਲੀਅੰਟ, ਇੱਕ ਇੰਟੈਲੀਜੈਂਟ ਬੰਦੇ ਦਾ ਨਹੀਂ ਹੋ ਸਕਦਾ।
ਦੂਜੀ ਗੱਲ ਮੈਂ ਮਹਿਸੂਸ ਕੀਤੀ ਵੀ ਵੱਡੀਆਂ ਵੱਡੀਆਂ ਗੱਡੀਆਂ ਦੇ ਕਾਫਲਿਆਂ 'ਚ ਸ਼ਾਮਲ ਹੋਣਾ ਤੁਹਾਡਿਆਂ 'ਚ, ਇਹ ਕੋਈ ਆਮ ਆਦਮੀ ਦਾ ਸੰਕੇਤ ਨਹੀਂ ਹੈਗਾ। ਹੈਰਾਨੀ ਦੀ ਗੱਲ ਆ, 1000 ਰੁਪਈਆ ਲੇਡੀਜ਼ ਦੇ ਖਾਤੇ 'ਚ ਪਾਉਣ ਦੀ ਗੱਲ ਚੱਲੀ, ਕਿੱਥੇ ਰਹਿ ਗਈ? ਅਸੀਂ ਉਹ ਵੀਡੀਓ ਦੇਖੀਆਂ ਤੁਹਾਡੀਆਂ ਜਦੋਂ ਦੀਵਾਲੀ ਦਾ ਤੋਹਫਾ ਦਿੱਤਾ ਸੀ ਤੁਸੀਂ ਵੀ ਓਲਡ ਪੁਰਾਣੀ ਪੈਨਸ਼ਨ ਇਹਨਾਂ ਨੂੰ ਦਿੱਤੀ ਮੁਲਾਜ਼ਮਾਂ ਨੂੰ, ਕਿੱਥੇ ਗੱਲ ਰਹਿ ਗਈ ਉਹ? ਮੁਲਾਜ਼ਮਾਂ ਨੂੰ ਡੀਏ ਨਹੀਂ ਦਿੱਤਾ ਗਿਆ, ਮੁਲਾਜ਼ਮਾਂ ਨੂੰ ਕੋਈ ਪੇ ਕਮਿਸ਼ਨ ਦਾ ਏਰੀਅਰ ਨਹੀਂ ਦਿੱਤਾ ਜਾ ਰਿਹਾ, ਕੋਈ ਕੱਚੇ ਮੁਲਾਜ਼ਮ ਪੱਕੇ ਕਰਨ ਦੀ ਕੋਈ ਵਿਉਂਤ ਹੀ ਨਹੀਂ ਹੈਗੀ ਤੁਹਾਡੇ ਕੋਲ, ਕੋਈ ਤੁਹਾਡੇ ਕੋਲ ਰੋਡ ਮੈਪ ਨਹੀਂ ਹੈਗਾ, ਕਨਸੈਪਟ ਨਹੀਂ ਹੈਗਾ। ਫਿਰ ਤੁਸੀਂ ਕਿੱਦਾਂ ਦਾਅਵਾ ਕਰ ਸਕਦੇ ਹੋ ਪੰਜਾਬ ਸਰਕਾਰ ਦੇ, ਤੁਸੀਂ ਪੰਜਾਬ ਦੇ ਲੋਕਾਂ ਦੇ, ਪੰਜਾਬ ਸਰਕਾਰ ਜਿਹੜੀ ਬੜੀ ਖੈਰ ਖੁਆਹ ਆ, ਇਹ ਕਿਤੇ ਵੀ ਨਹੀਂ ਇਦਾਂ ਦੀ ਗੱਲ ਲੱਗਦੀ। ਸੋ ਮੈਂ ਤਾਂ ਤੁਹਾਡਾ ਸਾਰਾ ਕੁਝ ਦੇਖ ਕੇ ਮੈਂ ਇਹ ਮਹਿਸੂਸ ਕਰਦਾ ਵੀ ਪੰਜਾਬ ਸਰਕਾਰ ਦੇ ਜਿਹੜਾ ਕੋਈ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਦੇ ਵਿੱਚ ਜਾਣ ਲਈ, ਲੋਕਾਂ ਦੇ ਵਿੱਚ ਜਾਣ ਲਈ ਕੋਈ ਹੈ ਇਹੋ ਜਿਹਾ ਆਪਣੀਆਂ ਪ੍ਰਾਪਤੀਆਂ ਗਿਣਾਉਣ ਲਈ? ਔਰ ਜਿਹੜੀ ਸ਼ੁਰੂਆਤ ਤਾਂ ਹੁਣੇ ਹੀ ਹੋ ਗਈ ਆ, ਤੁਹਾਡੇ ਵਿਧਾਇਕਾਂ ਨੂੰ ਤਾਂ ਲੋਕੀ ਹੁਣੇ ਹੀ ਪੁੱਛਣ ਲੱਗ ਪਏ ਆ ਘੇਰ ਘੇਰ ਕੇ ਵੀ ਹੈ ਨਾ ਗੱਲਾਂ ਦਾ ਜਵਾਬ ਦਿਓ। ਮੈਨੂੰ ਇੱਕ ਅੱਛੀ ਪਹਿਲ ਲੱਗਦੀ ਆ, ਇਹ ਇੱਕ ਅੱਛਾ ਸਟੈਪ ਲੱਗਦਾ, ਬੜੇ ਹੈਲਦੀ ਸਟੈਪ ਲੱਗਦਾ ਪੰਜਾਬ ਦੇ ਲੋਕਾਂ ਵੱਲੋਂ ਕਿ ਇਹ ਜਿਹੜਾ ਕੋਈ ਵੀ ਬੰਦਾ, ਕੋਈ ਵੀ ਐਮਐਲਏ ਵਿਧਾਇਕ ਜਿਹੜੇ ਝੂਠੇ ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਏ, ਸਰਕਾਰ ਬਣਾ ਲਏ, ਤਾਂ ਉਹਨੂੰ ਇੱਕ ਅਹਿਸਾਸ ਕਰਾ ਦਿੱਤਾ ਵੀ ਕੱਲ ਨੂੰ ਤੈਨੂੰ ਆਉਣਾ ਪੈਣਾ ਲੋਕਾਂ 'ਚ, ਤੈਨੂੰ ਜਵਾਬ ਦੇਣਾ ਪੈਣਾ ਇਹਨਾਂ ਦਾ ਝੂਠੇ ਵਾਅਦਿਆਂ ਨੂੰ, ਜੇ ਤੂੰ ਪੂਰੇ ਨਹੀਂ ਕੀਤੇ, ਤੂੰ ਉਦੋਂ ਸਰਕਾਰ ਬਣਾਈ ਆ। ਮੈਂ ਲੋਕਾਂ ਦੇ ਪੱਧਰ ਤੇ ਦੇਖਦਾ ਵੀ ਪੰਜਾਬ ਦੇ ਲੋਕ ਬਹੁਤ ਸਿਆਣੇ ਆ। ਜੇ ਇਹਨਾਂ ਨੇ ਤੁਹਾਨੂੰ ਐਡਾ ਵੱਡਾ ਮੈਂਡੇਟ ਦਿੱਤਾ ਨਾ, ਐਡੇ ਵੱਡੇ ਤਰੀਕੇ ਨਾਲ ਤੁਹਾਨੂੰ ਹਰਾਉਣ ਨੂੰ ਵੀ ਇਹ ਪੂਰੀ ਪੂਰੀ ਆਪਣਾ ਦਿਖਾ ਦੇਣਗੇ ਕੈਲੀਬਰ, ਆਪਣਾ ਪੋਟੈਂਸ਼ੀਅਲ ਦਿਖਾ ਦੇਣਗੇ ਔਰ ਦਿਖਾ ਦੇਣਗੇ ਵੀ ਅਸੀਂ ਕਿੰਨੇ ਸੁਚੇਤ ਹੈ ਔਰ ਕਿੰਨੇ ਵਿਜੀਲੈਂਟ ਹੈ। ਇਹ ਤੁਸੀਂ ਦੇਖ ਲਿਓ, ਚੇਤੇ ਰੱਖਿਓ, ਦਿਨ ਆਉਣ ਵਾਲਾ ਹੀ ਹੈ, 27 ਕੋਈ ਬਹੁਤੀ ਦੂਰ ਨਹੀਂ ਹੈਗਾ। ਮੁੱਖ ਮੰਤਰੀ ਸਾਹਿਬ, ਤੁਹਾਡੀਆਂ ਯਾਰ ਮੈਂ ਕਿੰਨੀਆਂ ਵਿਚਾਰਾਂ ਸੁਣੀਆਂ, ਕਿੰਨੇ ਤੁਹਾਡੇ ਪ੍ਰਵਚਨ ਸੁਣੇ ਆਪਾਂ, ਜਿਹਦੇ 'ਚ ਤੁਸੀਂ ਕਹਿੰਦੇ ਸੀ ਵੀ ਜੇ ਖਜ਼ਾਨਾ ਖਾਲੀ ਰਹਿੰਦਾ ਤਾਂ ਫਿਰ ਤਾਂ ਉਹ ਪੀਪਾ ਹੋਇਆ। ਤੇ ਮੈਂ ਸੋਚਦਾ ਉਹਨਾਂ ਦਾ ਤਾਂ ਪੀਪਾ ਹੀ ਹੋਊਗਾ, ਤੁਹਾਡੇ ਤੇ ਪੀਪੇ ਦੇ ਥੱਲੇ ਹੀ ਨਹੀਂ ਰਿਹਾ, ਥੱਲਾ ਹੀ ਨਹੀਂ ਰਿਹਾ ਕੋਈ ਵੀ ਜਿਹਦੇ ਹੋਲੋ ਦੋਨੇ ਪਾਸੇ ਖੁੱਲਾ ਹੀ ਆ ਪੀਪਾ ਤੁਹਾਡਾ, ਕਿਉਂਕਿ ਦਿੱਤਾ ਤਾਂ ਤੁਸੀਂ ਕਿਸੇ ਨੂੰ ਵੀ ਕੁਝ ਨਹੀਂ, ਮਹਾਸ਼ੰਖ ਵਾਲੇ ਵਾਅਦੇ ਤੁਹਾਡੇ ਹੋ ਗਏ। ਤੇ ਮੈਂ ਕਹਿੰਦਾ ਇਹ ਹੈਰਾਨੀ ਦੀ ਗੱਲ, ਗੱਲਾਂ ਪਿੰਡਾਂ ਦੀਆਂ ਕਿੱਦਾਂ ਦਿਹਾਤੀ ਜੀਆਂ ਸੁਣਾਉਂਦੇ ਰਹੇ ਸਾਡੇ 'ਚ, ਲੋਕਾਂ ਨੂੰ ਕਿੱਦਾਂ ਇਮੋਸ਼ਨਲੀ ਯੂਜ਼ ਕੀਤਾ। ਮੇਰੀ ਮਾਤਾ, ਅਸੀਂ ਨਾ ਬਿਸਕੁਟ ਬਣਾਉਣ ਜਾਂਦੇ ਹੁੰਦੇ ਸੀ ਪਿੰਡ 'ਚ, ਤੇ ਜਦੋਂ ਬਿਸਕੁਟ ਅਸੀਂ ਜਾਂਦੇ ਹੁੰਦੇ ਸੀ ਪੀਪਾ ਲੈ ਕੇ, ਤੇ ਹੁਣ ਤਾਂ ਬਿਸਕੁਟ ਸੋਨੇ ਦੇ ਬਿਸਕੁਟਾਂ ਦੀਆਂ ਗੱਲਾਂ ਇਹਨਾਂ ਦੀਆਂ। ਯਾਰ ਤੁਸੀਂ ਕੀਤਾ ਕੀ ਆ ਤੁਹਾਨੂੰ? ਔਰ ਜਿੱਥੇ ਜਿੱਥੇ ਐਮਐਲਏ ਨੇ ਕਿਤੇ ਕਿਤੇ ਕੋਈ ਇਰੈਗੂਲਰਿਟੀ ਦਿਖਾਈ ਆ, ਕੋਈ ਵਾਇਲੇਸ਼ਨ ਕੀਤੀ ਆ, ਜਿੱਥੇ ਕੋਈ ਉਹ ਗਲਤ ਚੱਲਿਆ, ਤੇ ਤੁਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਪੂਰਾ ਉਹਨਾਂ ਨੂੰ ਡਿਫੈਂਡ ਕਰਨ ਤੇ ਆਪਣੀ ਸਾਰੀ ਐਨਰਜੀ ਲਾਈ ਆ, ਜਦ ਕਿ ਟੰਗ ਦੇਣਾ ਚਾਹੀਦਾ ਸੀ ਜੇ ਆਪਣਾ ਬੰਦਾ ਵੀ ਕਿਤੇ ਕੋਈ ਗਲਤ ਹੁੰਦਾ। ਕਿਤੇ ਵੀ ਤੁਸੀਂ ਦਿਆਨਤਦਾਰੀ ਨਹੀਂ ਦਿਖਾਈ, ਕਿਤੇ ਵੀ ਤੁਸੀਂ ਮਾਪਦੰਡ ਜਿਹੜੇ ਆ ਨਾ, ਦੋਹਰੇ ਮਾਪਦੰਡ ਜਿਹੜੇ ਆ ਰੱਖੇ ਆ, ਇਹ ਦੋਹਰੇ ਮਾਪਦੰਡ ਨਹੀਂ ਹੋਣੇ ਚਾਹੀਦੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ।